ਆਮ ਆਦਮੀ ਪਾਰਟੀ ਨੇ ਵੈਸੇ ਤਾਂ ਤੁਹਾਡੇ ਤੇ 2014 'ਚ ਭਰੋਸਾ ਕੀਤਾ ਸੀਗਾ, ਇਸ ਵਾਰ ਤੁਸੀਂ ਕਾਂਗਰਸ ਤੋਂ ਉਮੀਦਵਾਰ ਹੋ। ਲੱਗਦਾ ਵੀ ਕਾਂਗਰਸ ਦੀ ਹੁਸ਼ਿਆਰਪੁਰ ਦੇ ਵਿੱਚ ਉਨੀ ਉਛਾਲ ਹੈ ਜਾਂ ਉਹਨਾਂ ਲੋਕਾਂ ਦਾ ਹੁੰਗਾਰਾ ਹੈ ਜਿੰਨਾ ਆਮ ਆਦਮੀ ਪਾਰਟੀ ਦਾ 2014 'ਚ ਮਿਲ ਗਿਆ ਸੀ?
ਆਮ ਆਦਮੀ ਪਾਰਟੀ ਜੋ ਹੈ ਉਹ ਬਹੁਤ ਹੀ ਨਵੀਂ ਪਾਰਟੀ ਸੀ ਤੇ ਅਸੀਂ ਗ੍ਰਾਸ ਰੂਟ ਤੇ ਉਸ ਪਾਰਟੀ ਨੂੰ ਖੜਾ ਕੀਤਾ ਸੀ ਫਾਊਂਡਰ ਮੈਂਬਰ ਹੋਣ ਦੇ ਨਾਤੇ, ਰਾਈਟ? ਤੇ ਜੇ ਅਸੀਂ ਗੱਲ ਕਰੀਏ ਕਾਂਗਰਸ ਦੀ, ਤੇ ਕਾਂਗਰਸ ਆਲਰੇਡੀ ਇੱਕ ਐਸਟੈਬਲਿਸ਼ ਪਾਰਟੀ ਹੈ। ਮੈਂ ਪਿਛਲੇ 8 ਤੋਂ 10 ਸਾਲ, 8 ਸਾਲਾਂ ਤੋਂ ਰੈਗੂਲਰਲੀ ਪਾਰਟੀ ਨਾਲ ਕੰਮ ਕਰ ਰਹੀ ਹਾਂ। ਕਾਂਗਰਸ ਲਈ ਜੋ ਫੀਲਿੰਗਸ ਹਨ, ਜੋ ਉਹਨਾਂ ਨੂੰ ਲੱਗਦਾ ਹੈ ਕਿ ਜੋ ਕਾਂਗਰਸ ਕਰ ਸਕਦੀ ਹੈ, ਉਹ ਹੋਰ ਕੋਈ ਨਹੀਂ ਕਰ ਸਕਦਾ।
ਬੀਜੇਪੀ ਦਾ ਗੜ੍ਹ ਮੰਨਿਆ ਜਾਂਦਾ ਹੁਸ਼ਿਆਰਪੁਰ ਨੂੰ, ਇਹ ਕਿਲ੍ਹਾ ਢਾਉਣ ਦੇ ਵਿੱਚ ਕੀ ਯਾਮਿਨੀ ਦੀ ਕੀ ਰਣਨੀਤੀ ਕੀ ਹੈ?
ਸਾਡਾ ਸਿਸਟਮ ਇਸ ਤਰ੍ਹਾਂ ਦਾ ਹੈ ਕਿ ਲੋਕਾਂ ਤੱਕ ਪਹੁੰਚੋ, ਲੋਕਾਂ ਦੇ ਦਿਲ ਵਿੱਚ ਵਿਸ਼ਵਾਸ ਜਗਾਓ, ਲੋਕਾਂ ਦੇ ਦਿਲ ਦੀ ਗੱਲ ਨੂੰ ਜਾਣੋ ਕਿ ਲੋਕ ਕੀ ਚਾਹੁੰਦੇ ਨੇ। ਜਦੋਂ ਤੁਸੀਂ ਇਦਾਂ ਕਰਦੇ ਹੋ ਤੇ ਲੋਕ ਤੁਹਾਨੂੰ ਆਪਣੇ ਆਪ ਕਾਮਯਾਬ ਕਰ ਦਿੰਦੇ ਆ।
ਪਾਰਟੀ ਦੇ ਵੱਡੇ ਦਿੱਗਜ ਪਾਰਟੀ ਨੂੰ ਛੱਡ ਕੇ ਜਾਈ ਜਾ ਰਹੇ ਨੇ, ਕਈ ਤਾਂ ਵਿਧਾਇਕ ਨੇ ਉਹ ਵੀ ਛੱਡ ਕੇ ਚਲੇ ਗਏ ਨੇ। ਇਸ ਚੀਜ਼ ਦਾ ਤੁਸੀਂ ਕੀ ਪਰਸਨਲ ਤੌਰ ਦੇ ਉੱਪਰ ਕੀ ਮੰਨਦੇ ਹੋ, ਕਿਉਂਕਿ ਤੁਹਾਡਾ ਵੀ ਲੰਬਾ ਤਜਰਬਾ ਹੋ ਗਿਆ, ਕਿ ਜਦੋਂ ਚੋਣਾਂ ਆਉਂਦੀਆਂ ਨੇ ਕੀ ਅਜਿਹੇ ਸਿਆਸਤਦਾਨ ਸੀਟਾਂ ਦੇ ਜਾਂ ਸ਼ੋਹਰਤ ਦੇ ਜਾਂ ਫਿਰ ਸੱਤਾ ਦੇ ਭੁੱਖੇ ਹੁੰਦੇ?
ਦੇਖੋ, ਜੇ ਤੁਸੀਂ ਦੂਸਰੀ ਪਾਰਟੀ ਦੇ ਵਿੱਚ ਇਲੈਕਸ਼ਨ ਲੜਨ ਜਾ ਰਹੇ ਹੋ ਤਾਂ ਡੈਫੀਨੇਟਲੀ ਭੁੱਖ ਉਹ ਸੱਤਾ ਦੀ ਹੋਈ।
ਕਾਂਗਰਸ ਦੇ ਜਿਹੜੇ ਇੱਥੋਂ ਵਿਧਾਇਕ ਸੀਗੇ ਉਹ ਆਮ ਆਦਮੀ ਪਾਰਟੀ 'ਚ ਗਏ ਨੇ, ਉਹ ਲੋਕ ਸਭਾ ਚੋਣ ਲੜ ਰਹੇ ਨੇ, ਉਹਨਾਂ ਦਾ ਇੰਪੈਕਟ ਤਾਂ ਨਹੀਂ ਕਾਂਗਰਸੀ ਵੋਟਰਾਂ ਦੇ ਉੱਪਰ ਪਊਗਾ?
ਰਾਈਟ, ਲੋਕਾਂ ਨੂੰ ਇਹ ਪਤਾ ਹੈ ਕਿ ਪਾਰਟੀ ਜੋ ਹੈ ਉਹ ਲੋਕਾਂ ਲਈ ਕੀ ਕਰੇਗੀ। ਜਿਹੜੇ ਕੈਂਡੀਡੇਟਸ ਆਉਂਦੇ ਨਾ, ਉਹ ਪਾਰਟੀ ਦਾ ਫੇਸ ਬਣ ਕੇ ਆਉਂਦੇ ਆ।
ਕਾਂਗਰਸ ਦੇ ਹੁਸ਼ਿਆਰਪੁਰ ਤੋਂ ਉਮੀਦਵਾਰ ਯਾਮਿਨੀ ਗੌਮਰ ਮੇਰੇ ਨਾਲ ਨੇ। 2014 ਦੇ ਵਿੱਚ ਜਦੋਂ ਇਹ ਸਿਆਸਤ ਦੇ ਵਿੱਚ ਆਉਂਦੇ ਨੇ ਤਾਂ ਇੱਕ ਵਾਰੀ ਤਹਿਲਕਾ ਮੱਚ ਜਾਂਦਾ। 2019 ਦੇ ਵਿੱਚ ਉਨੀਆਂ ਵੋਟਾਂ ਨਹੀਂ ਪੈਂਦੀਆਂ, ਪਰ ਇਸ ਵਾਰ ਕਾਂਗਰਸ ਦੇ ਉਮੀਦਵਾਰ ਨੇ ਹੁਸ਼ਿਆਰਪੁਰ ਤੋਂ ਯਾਮਿਨੀ ਗੌਮਰ ਮੇਰੇ ਨਾਲ ਨੇ, ਗੱਲਬਾਤ ਕਰਦੇ ਆ। ਮੈਮ, ਜਿਹੜਾ ਇੱਕ ਤਰ੍ਹਾਂ ਦਾ ਉਛਾਲ ਸੀਗਾ 2014 ਦੇ ਵਿੱਚ, 19 ਦੇ ਵਿੱਚ ਘਟਿਆ, 2000 ਹੁਣ 24 ਦੇ ਵਿੱਚ ਕਿਵੇਂ ਦਾ ਤੁਹਾਨੂੰ ਲੱਗ ਰਿਹਾ, ਕਿ ਰਿਸਪੌਂਸ ਕਿਵੇਂ ਦਾ ਹੈ?
19 ਦੇ ਵਿੱਚ ਮੈਂ ਕੋਈ ਇਲੈਕਸ਼ਨ ਕੰਟੈਸਟ ਨਹੀਂ ਕੀਤੀ ਸੀ, ਬਟ ਹਾਂ, ਕੈਂਪੇਨ ਜ਼ਰੂਰ ਕੀਤੀ ਸੀ। ਤੇ ਹੁਣ 24 ਦੇ ਵਿੱਚ ਜਦੋਂ ਮੈਂ ਆਪ ਕੰਟੈਸਟ ਕਰ ਰਹੀ ਹਾਂ ਤੇ ਲੋਕਾਂ 'ਚ ਉਤਸ਼ਾਹ ਬਹੁਤ ਦੇਖ ਰਹੀ ਹਾਂ, ਉਹ ਵੇਟ ਕਰ ਰਹੇ ਆ ਕਿ ਕਦੋਂ ਇਲੈਕਸ਼ਨਸ ਹੋਣਗੀਆਂ।
ਆਮ ਆਦਮੀ ਪਾਰਟੀ ਨੇ ਵੈਸੇ ਤਾਂ ਤੁਹਾਡੇ ਤੇ 2014 'ਚ ਭਰੋਸਾ ਕੀਤਾ ਸੀਗਾ, ਇਸ ਵਾਰ ਤੁਸੀਂ ਕਾਂਗਰਸ ਤੋਂ ਉਮੀਦਵਾਰ ਹੋ। ਲੱਗਦਾ ਵੀ ਕਾਂਗਰਸ ਦੀ ਹੁਸ਼ਿਆਰਪੁਰ ਦੇ ਵਿੱਚ ਉਨੀ ਉਛਾਲ ਹੈ ਜਾਂ ਉਹਨਾਂ ਲੋਕਾਂ ਦਾ ਹੁੰਗਾਰਾ ਹੈ ਜਿੰਨਾ ਆਮ ਆਦਮੀ ਪਾਰਟੀ ਦਾ 2014 'ਚ ਮਿਲ ਗਿਆ ਸੀ?
ਦੇਖੋ, 2014 ਦੇ ਵਿੱਚ ਆਮ ਆਦਮੀ ਪਾਰਟੀ ਜੋ ਹੈ ਉਹ ਬਹੁਤ ਹੀ ਨਵੀਂ ਪਾਰਟੀ ਸੀ ਤੇ ਅਸੀਂ ਗ੍ਰਾਸ ਰੂਟ ਤੇ ਉਸ ਪਾਰਟੀ ਨੂੰ ਖੜਾ ਕੀਤਾ ਸੀ ਫਾਊਂਡਰ ਮੈਂਬਰ ਹੋਣ ਦੇ ਨਾਤੇ, ਰਾਈਟ? ਤੇ ਜੇ ਅਸੀਂ ਗੱਲ ਕਰੀਏ ਕਾਂਗਰਸ ਦੀ, ਤੇ ਕਾਂਗਰਸ ਆਲਰੇਡੀ ਇੱਕ ਐਸਟੈਬਲਿਸ਼ ਪਾਰਟੀ ਹੈ। ਮੈਂ ਪਿਛਲੇ 8 ਤੋਂ 10 ਸਾਲ, 8 ਸਾਲਾਂ ਤੋਂ ਰੈਗੂਲਰਲੀ ਪਾਰਟੀ ਨਾਲ ਕੰਮ ਕਰ ਰਹੀ ਹਾਂ ਤੇ ਡੈਫੀਨੇਟਲੀ ਦੇਖਿਆ ਹੈ ਕਿ ਹਾਂ, ਲੋਕਾਂ ਦੇ ਵਿੱਚ ਕਾਂਗਰਸ ਲਈ ਜੋ ਫੀਲਿੰਗਸ ਹਨ, ਜੋ ਉਹਨਾਂ ਨੂੰ ਲੱਗਦਾ ਹੈ ਕਿ ਜੋ ਕਾਂਗਰਸ ਕਰ ਸਕਦੀ ਹੈ, ਉਹ ਹੋਰ ਕੋਈ ਨਹੀਂ ਕਰ ਸਕਦਾ।
ਕਾਂਗਰਸ ਨੇ ਬਹੁਤ ਲੇਟ ਤੁਹਾਨੂੰ ਟਿਕਟ ਦਿੱਤੀ, ਇਸ ਦਾ ਕਾਰਨ ਕੀ ਸੀਗਾ? ਕੀ ਕੋਈ ਹੋਰ ਨੂੰ ਦੇਖ ਰਹੇ ਸੀ ਜਾਂ ਕੋਈ ਸਰਵੇ ਕਰਵਾ ਰਹੇ ਸੀ ਕੋਈ ਤੁਹਾਡੇ ਨਾਂ ਦੇ ਉੱਪਰ?
ਨਹੀਂ, ਕਾਂਗਰਸ ਨੇ ਤਿੰਨ ਲਿਸਟ ਕੱਢੀਆਂ। ਪਹਿਲੀ ਲਿਸਟ ਆਈ, ਸੈਕਿੰਡ ਲਿਸਟ ਦੇ ਵਿੱਚ ਮੇਰਾ ਨਾਂ ਆਇਆ ਤੇ ਥਰਡ ਲਿਸਟ ਤਾਂ ਹੁਣ ਫਾਈਨਲ ਹੋਈ ਹੈ, ਤੇ ਮੈਨੂੰ ਨਹੀਂ ਲੱਗਦਾ ਕਿ ਬਹੁਤ ਲੇਟ ਕੀਤਾ।
ਬੀਜੇਪੀ ਦਾ ਗੜ੍ਹ ਮੰਨਿਆ ਜਾਂਦਾ ਹੁਸ਼ਿਆਰਪੁਰ ਨੂੰ, ਇਹ ਕਿਲ੍ਹਾ ਢਾਉਣ ਦੇ ਵਿੱਚ ਕੀ ਯਾਮਿਨੀ ਦੀ ਕੀ ਰਣਨੀਤੀ ਕੀ ਹੈ?
ਦੇਖੋ, ਰਣਨੀਤੀ ਦੀ ਗੱਲ ਜਿੱਥੇ ਤੱਕ ਹੈ, ਇੱਦਾਂ ਹੈ ਕਿ ਸਾਡਾ ਸਿਸਟਮ ਇਸ ਤਰ੍ਹਾਂ ਦਾ ਹੈ ਕਿ ਲੋਕਾਂ ਤੱਕ ਪਹੁੰਚੋ, ਲੋਕਾਂ ਦੇ ਦਿਲ ਵਿੱਚ ਵਿਸ਼ਵਾਸ ਜਗਾਓ, ਲੋਕਾਂ ਦੇ ਦਿਲ ਦੀ ਗੱਲ ਨੂੰ ਜਾਣੋ ਕਿ ਲੋਕ ਕੀ ਚਾਹੁੰਦੇ ਨੇ। ਜਦੋਂ ਤੁਸੀਂ ਇੱਦਾਂ ਕਰਦੇ ਹੋ ਤੇ ਲੋਕ ਤੁਹਾਨੂੰ ਆਪਣੇ ਆਪ ਕਾਮਯਾਬ ਕਰ ਦਿੰਦੇ ਆ, ਤੇ ਇਹੀ ਸਿਸਟਮ ਮੈਂ ਸ਼ੁਰੂ ਤੋਂ ਹੀ ਅਪਣਾ ਰਹੀ ਹਾਂ।
ਹੁਸ਼ਿਆਰਪੁਰ ਦੇ ਵਿੱਚ ਇਸ ਤੋਂ ਪਹਿਲਾਂ ਬੀਜੇਪੀ ਤੇ ਅਕਾਲੀ ਦਲ ਲੜ ਕੇ ਚੋਣਾਂ ਇਕੱਠੇ ਲੜਦੇ ਰਹੇ ਨੇ, ਤਾਂ ਇਸ ਵਾਰੀ ਇਕੱਲੇ ਇਕੱਲੇ ਨੇ, ਤੁਹਾਨੂੰ ਲੱਗਦਾ ਵੀ ਉਹ ਕਾਂਗਰਸ ਦਾ ਵੀ ਵੋਟ ਖਰਾਬ ਹੋ ਸਕਦਾ ਇਹਦੇ ਨਾਲ?
ਨਹੀਂ, ਕਾਂਗਰਸ ਦਾ ਵੋਟ ਨਹੀਂ। ਦੇਖੋ, ਕਾਂਗਰਸ ਜੋ ਹੈ, ਲੋਕਾਂ ਨੂੰ ਪਤਾ ਹੈ ਕਿ ਜੇ ਅੱਜ ਦੇਸ਼ ਬਚਾਉਣ ਦੀ ਗੱਲ ਆ ਰਹੀ ਹੈ, ਜੇ ਅੱਜ ਕਨਸਟੀਟਿਊਸ਼ਨ ਨੂੰ ਸੇਵ ਕਰਨ ਦੀ ਗੱਲ ਆ ਰਹੀ ਹੈ, ਤੇ ਸਿਰਫ ਇੱਕ ਕਾਂਗਰਸ ਇਹੋ ਜਿਹੀ ਪਾਰਟੀ ਹੈ ਜੋ ਜੇ ਸੈਂਟਰ 'ਚ ਆਂਦੀ ਆ ਤੇ ਜੋ ਸਿਸਟਮ ਚੱਲ ਰਿਹਾ ਹੈ ਅੱਜ ਸਾਡੀ ਕੰਟਰੀ ਦੇ ਵਿੱਚ, ਉਹਨੂੰ ਖਤਮ ਕਰਕੇ ਨਵਾਂ ਸਿਸਟਮ ਬਣਾ ਕੇ ਕਨਸਟੀਟਿਊਸ਼ਨ ਹੀ ਉਸੇ ਤਰੀਕੇ ਨਾਲ ਲਾਗੂ ਕਰ ਸਕਦੀ ਹੈ ਜਿਸ ਤਰ੍ਹਾਂ ਨਾਲ ਪਹਿਲਾਂ ਸੀ। ਤੇ ਇਸ ਕਰਕੇ ਲੋਕਾਂ ਦਾ ਵਿਸ਼ਵਾਸ ਜੋ ਕਾਂਗਰਸ ਨਾਲ ਹੈ, ਉਹ ਸੀਗਾ, ਹੈ ਔਰ ਹਮੇਸ਼ਾ ਰਹੇਗਾ।
ਕਾਂਗਰਸ ਪਾਰਟੀ ਦੇ ਵੱਡੇ ਦਿੱਗਜ ਪਾਰਟੀ ਨੂੰ ਛੱਡ ਕੇ ਜਾਈ ਜਾ ਰਹੇ ਨੇ, ਕਈ ਤਾਂ ਵਿਧਾਇਕ ਨੇ ਉਹ ਵੀ ਛੱਡ ਕੇ ਚਲੇ ਗਏ ਨੇ। ਇਸ ਚੀਜ਼ ਦਾ ਤੁਸੀਂ ਕੀ ਪਰਸਨਲ ਤੌਰ ਦੇ ਉੱਪਰ ਕੀ ਮੰਨਦੇ ਹੋ, ਕਿਉਂਕਿ ਤੁਹਾਡਾ ਵੀ ਲੰਬਾ ਤਜਰਬਾ ਹੋ ਗਿਆ, ਕਿ ਜਦੋਂ ਚੋਣਾਂ ਆਉਂਦੀਆਂ ਨੇ ਕੀ ਅਜਿਹੇ ਸਿਆਸਤਦਾਨ ਸੀਟਾਂ ਦੇ ਜਾਂ ਸ਼ੋਹਰਤ ਦੇ ਜਾਂ ਫਿਰ ਸੱਤਾ ਦੇ ਭੁੱਖੇ ਹੁੰਦੇ ਆ?
ਦੇਖੋ, ਜੇ ਤੁਸੀਂ ਦੂਸਰੀ ਪਾਰਟੀ ਦੇ ਵਿੱਚ ਇਲੈਕਸ਼ਨ ਲੜਨ ਜਾ ਰਹੇ ਹੋ ਤਾਂ ਡੈਫੀਨੇਟਲੀ ਭੁੱਖ ਉਹ ਸੱਤਾ ਦੀ ਹੋਈ। ਜੇ ਤੁਸੀਂ ਆਮ ਵਰਕਰ ਬਣ ਕੇ ਕਿਸੇ ਪਾਰਟੀ ਨੂੰ ਜੁਆਇਨ ਕਰਦੇ ਹੋ ਤੇ ਚੀਜ਼ਾਂ ਜਿਹੜੀਆਂ ਉਹ ਵੱਖਰੇ ਤੌਰ ਤੇ ਦੇਖੀਆਂ ਜਾ ਸਕਦੀਆਂ ਨੇ।
ਕਾਂਗਰਸ ਪਾਰਟੀ ਨੂੰ ਤੁਸੀਂ ਇਹੋ ਜਿਹਾ ਕਿਹੜਾ ਮੰਤਰ ਦਿੱਤਾ ਕਿ ਜਿਹੜੇ ਵੱਡੇ ਵੱਡੇ ਦਿੱਗਜ ਛੱਡ ਕੇ ਇੱਥੋਂ ਤੁਹਾਨੂੰ ਉਹਨਾਂ ਨੇ ਟਿਕਟ ਦਿੱਤੀ? ਤੁਹਾਡੀ ਵਰਕਿੰਗ ਦਾ ਸਟਾਈਲ ਸੀਗਾ ਤੁਹਾਡੇ ਕੋਲ ਕਿ ਜਾਂ ਫਿਰ ਉਹਨਾਂ ਨੇ ਤੁਹਾਡਾ 2014 ਵਾਲਾ ਰਿਜ਼ਲਟ ਦੇਖਿਆ?
ਇਹਦੇ ਬਾਰੇ ਤਾਂ ਉਹੀ ਕਹਿ ਸਕਦੇ, ਮੈਂ ਤਾਂ ਆਪ ਬਹੁਤ ਹੈਰਾਨ ਹੋਈ ਸੀ ਜਦੋਂ ਮੈਨੂੰ ਪਤਾ ਲੱਗਿਆ ਕਿ ਟਿਕਟ ਮੇਰੇ ਨਾਂ ਤੇ ਅਨਾਉਂਸ ਹੋਈ ਹੈ।